ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਤੁਹਾਨੂੰ ਅੱਜ ਫੁਲਕਾਰੀ ਦੇ ਕੁਛ ਡਿਜ਼ਾਈਨ ਦਿਖਾਵਾਂਗੇ, ਜਿਹੜੇ ਬਾਗ ਫੁਲਕਾਰੀਆਂ ਆਪਾਂ ਖੱਦਰ 'ਤੇ ਪੁਰਾਣੇ ਸਮੇਂ ਦੇ ਵਿੱਚ ਲੇਡੀਜ਼ ਬਣਾਉਂਦੇ ਅਤੇ ਦੇਖਦੇ ਹਾਂ ਅੱਜ ਕੱਲ੍ਹ ਆਪਾਂ ਨੈੱਟ ਵਗੈਰਾ 'ਤੇ ਰਿਸਰਚ ਕਰਕੇ, ਅਤੇ ਉਹਨਾਂ ਬਾਰੇ ਤੁਹਾਨੂੰ ਦੱਸਾਂਗੇ, ਆਪਾਂ ਜਾਣਕਾਰੀ ਦੇਵਾਂਗੇ ਥੋੜ੍ਹੀ ਜਿਹੀ। ਇਹ ਅਲੱਗ-ਅਲੱਗ ਬਾਗ ਅਤੇ ਫੁਲਕਾਰੀਆਂ ਨੇ। ਬਾਗ ਫੁਲਕਾਰੀ ਦੇ ਵਿੱਚ ਅੰਤਰ ਹੁੰਦਾ ਹੈ। ਬਾਗ ਅਤੇ ਫੁਲਕਾਰੀ ਦੋਨਾਂ ਦੇ ਵਿੱਚ ਇਹ ਡਿਫਰੈਂਟ ਹੁੰਦਾ ਕਿ ਇਹ ਜਿਹੜੇ ਬਾਗ ਹੁੰਦੇ ਆ, ਉਹ ਬਾਗ ਦੀ ਤਰ੍ਹਾਂ ਸੰਘਣੇ ਹੁੰਦੇ ਆ, ਅਤੇ ਜਿਹੜੀਆਂ ਫੁਲਕਾਰੀਆਂ ਹੁੰਦੀਆਂ ਨੇ, ਜਿੱਦਾਂ ਫੁੱਲਾਂ ਦੀਆਂ ਕਿਆਰੀਆਂ ਦੇ ਵਿੱਚ ਫੁੱਲ ਥੋੜ੍ਹੇ ਵਿਰਲੇ ਵਿਰਲੇ ਹੁੰਦੇ ਆ, ਉਸ ਤਰ੍ਹਾਂ ਹੁੰਦੀਆਂ ਹਨ। ਤਕਰੀਬਨ ਫੁਲਕਾਰੀਆਂ ਦੀ ਗਿਣਤੀ ਜ਼ਿਆਦਾ ਹੈ ਅਤੇ ਜਿਹੜੇ ਬਾਗ ਨੇ ਉਹਨਾਂ ਦੀ ਗਿਣਤੀ ਘੱਟ ਆ। ਬਾਗਾਂ ਦੀ ਗਿਣਤੀ ਤਾਂ ਘੱਟ ਆ ਕਿਉਂਕਿ ਇਹਨਾਂ ਨੂੰ ਟਾਈਮ ਬਹੁਤ ਲੱਗਦਾ ਸੀ ਬਣਾਉਣ ਟਾਈਮ। ਤਾਂ ਇਹ ਗਿਣਤੀ ਦੇ ਹੀ ਕੁਛ ਜਿਹੜੇ ਡਿਜ਼ਾਈਨ ਨੇ ਇਹਨਾਂ 'ਤੇ, ਅਤੇ ਫੁਲਕਾਰੀਆਂ ਦੇ ਵਿੱਚ ਕਾਫੀ ਤਰ੍ਹਾਂ ਦੀ ਵਰਾਇਟੀ ਹੈਗੀ ਆ। ਜਦੋਂ ਲੇਡੀਜ਼ ਉਸ ਟਾਈਮ ਇਹ ਬਣਾਉਂਦੀਆਂ ਹੁੰਦੀਆਂ ਸੀ, ਇਹ ਆਪਣੇ ਦ੍ਰਿਸ਼ਟੀਕੋਣ ਦੇ ਨਾਲ ਉਹਨਾਂ ਨੇ ਡਿਜ਼ਾਈਨ ਬਣਾਏ ਹੋਏ ਆ ਵਾਤਾਵਰਨ ਨੂੰ ਦੇਖ ਕੇ। ਅਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹਨਾਂ ਸਾਰੀਆਂ ਫੁਲਕਾਰੀਆਂ ਦੇ ਨਾਮ ਦੱਸਾਂਗੇ ਅਤੇ ਬਾਗ ਦੇ ਨਾਮ ਦੱਸਾਂਗੇ। ਅਤੇ ਉਸ ਤੋਂ ਪਹਿਲਾਂ ਜੇ ਕਿਸੇ ਨੂੰ ਇਹਨਾਂ ਬਾਗ ਫੁਲਕਾਰੀਆਂ ਦੇ ਨਾਮ ਪਤਾ ਹੋਣਗੇ ਤਾਂ ਪਲੀਜ਼ ਉਹ ਕਮੈਂਟ ਜ਼ਰੂਰ ਕਰਿਓ, ਅਤੇ ਆਪਾਂ ਤੁਹਾਨੂੰ ਵਿਸਥਾਰ ਨਾਲ ਇਹਨਾਂ ਦਾ ਦੱਸਾਂਗੇ ਵੀ ਕਿਹੜੀ ਫੁਲਕਾਰੀ ਦਾ ਮੋਟਿਵ ਕਿਵੇਂ ਹੈ ਅਤੇ ਉਹ ਕਿਸ ਵਾਤਾਵਰਨ ਤੋਂ ਲਿਆ ਗਿਆ ਸੀ ਅਤੇ ਕਿਸ ਮੌਸਮ ਨਾਲ ਉਹ ਸੰਬੰਧ ਰੱਖਦਾ ਹੈ ਅਤੇ ਕੀ ਉਹਨਾਂ ਦਾ ਉਸ ਟਾਈਮ ਦਾ ਦ੍ਰਿਸ਼ਟੀਕੋਣ ਹੁੰਦਾ ਸੀ ਕਿ ਇਹ ਉਹਨਾਂ ਨੇ ਜਿਹੜੇ ਆਪਣੇ ਡਿਜ਼ਾਈਨ ਨੇ ਫੁਲਕਾਰੀਆਂ ਦੇ ਵਿੱਚ ਬਣਾਏ ਆ ਉਸ ਟਾਈਮ। ਅਤੇ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।